ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਦੁਬਾਰੇ ਤੁਹਾਨੂੰ ਮੂੰਗੀ ਵਿੱਚ ਲੈ ਕੇ ਆਏ ਹਾਂ, ਕਿਉਂਕਿ ਮੂੰਗੀ ਨੂੰ ਪੈ ਗਈ ਸੁੰਡੀ। ਜਿਹੜਾ 2 ਦਿਨ ਪਹਿਲਾਂ ਮੀਂਹ ਪਿਆ ਸੀ, ਉਹਦੇ ਕਾਰਨ ਮੂੰਗੀ ਵਿੱਚ ਸੁੰਡੀ ਪੈ ਗਈ। ਜਿਨ੍ਹਾਂ ਦੀ ਮੂੰਗੀ ਬੀਜੀ ਵੀ ਹੈ, ਗੇੜਾ ਜ਼ਰੂਰ ਮਾਰਨ, ਕਿਉਂਕਿ ਜਦੋਂ ਆਪਾਂ ਰਮਾਉਣੇ ਆ, ਨਾਲ ਦੀ ਨਾਲ ਸੁੰਡੀ ਜਾਂ ਇੱਕ ਭੂੰਡ ਜਿਹਾ ਇਹਦੇ 'ਤੇ ਪੈਂਦਾ ਹੁੰਦਾ, ਜੂੰ ਪੈਂਦੀ ਹੁੰਦੀ ਹੈ, ਤਿੰਨ ਚੀਜ਼ਾਂ ਨਾਲ ਦੀ ਨਾਲ ਖਾ ਜਾਂਦੀਆਂ ਨੇ ਰਮਾਉਣ ਸਾਰ। ਹੁਣ ਜਿਹੜਾ ਮੀਂਹ ਪੈ ਗਿਆ ਤੇ ਉਸੇ ਨਾਲ ਹੀ ਸੁੰਡੀ ਪੈ ਗਈ। ਹੁਣ ਆਪਦਾ ਧਿਆਨ ਕਰ ਲਓ, ਆਪਦੀ ਮੂੰਗੀ ਚੈੱਕ ਕਰੋ ਵੀ ਸੁੰਡੀ ਤਾਂ ਨਹੀਂ ਪਈ। ਰੋਜ਼ ਗੇੜਾ ਮਾਰਿਆ ਕਰੋ ਇਸ ਟਾਈਮ। ਜਦੋਂ ਇੱਕ ਵਾਰੀ ਸਪਰੇਅ ਵੱਜ ਗਈ, ਮੂੰਗੀ ਰਮ ਗਈ, ਫੇਰ ਨਹੀਂ ਸੁੰਡੀ ਪੈਂਦੀ ਹੁੰਦੀ। ਹੁਣ ਸੁੰਡੀ ਪੂਰੀ ਪਈ ਹੈ, ਤੁਹਾਨੂੰ ਦਿਖਾਉਂਦੇ ਆ ਮੂੰਗੀ ਵੀ ਕਿੰਨੀ ਕੁ ਸੁੰਡੀ ਪਈ ਹੈ। ਬਹੁਤ ਜ਼ਿਆਦਾ ਸੁੰਡੀ ਪਈ ਹੈ। ਸਪਰੇਅ ਕਰ ਰਹੇ ਹੁਣ ਅਸੀਂ 12 ਵਜੇ ਦੁਪਹਿਰੇ ਦੁਪਹਿਰੇ। ਦਿਖਾਉਂਦੇ ਤੁਹਾਨੂੰ ਹੁਣ ਮੂੰਗੀ। ਲਓ ਜੀ, ਆਹ ਤੀ ਆਪਣੀ ਮੂੰਗੀ, ਇਹਦੇ ਤੇ ਸੁੰਡੀ ਬਹੁਤ ਜ਼ਿਆਦਾ ਹਮਲਾ ਹੋਇਆ ਸੁੰਡੀ ਦਾ, ਉੱਤੋਂ ਪੱਤੇ ਲੱਗ ਗਏ ਸੁੱਕਣ। ਆਹ ਦੇਖੋ ਕਿਵੇਂ ਖਾਧੇ ਪਏ ਨੇ ਪੱਤੇ, ਉੱਤੇ ਸੁੰਡੀ ਵੀ ਬਹੁਤ ਫਿਰਦੀ ਆ। ਤੇ ਆਹ ਦੇਖ, ਆਹ ਦੇਖੋ ਸੁੰਡੀ, ਦਿਖਾਉਣਾ ਤੁਹਾਨੂੰ ਸੁੰਡੀ। ਆਹ ਤੀ ਸੁੰਡੀ ਕਿਵੇਂ ਫਿਰਦੀ ਹੈ ਦੁਪਹਿਰੇ ਦੁਪਹਿਰੇ 12 ਵਜੇ। ਇਹ 1 ਦਾ ਟਾਈਮ ਹੋਇਆ ਪਿਆ, ਫੇਰ ਵੀ ਸੁੰਡੀ ਪੂਰੀ ਫਿਰਦੀ ਆ। ਦੇਖ ਕਿਵੇਂ ਫਿਰਦੀ ਸੁੰਡੀ, ਥਾਂ ਥਾਂ ਸੁੰਡੀ ਬਾਹਲੀ ਜ਼ਿਆਦਾ ਪਈ ਹੋਈ ਆ। ਇੱਕ ਮੂੰਗੀ ਦੇ ਚਾਰ ਚਾਰ ਸੁੰਡੀਆਂ ਪਈਆਂ ਹੋਈਆਂ ਇਕੱਠੀਆਂ। ਆਹ ਇਹਦੇ ਸੁੰਡੀ ਹੁਣ ਪੈ ਚੁੱਕੀ ਹੈ। ਹੁਣ ਸੁੰਡੀ ਮਾਰਨ ਵਾਲੀ ਲੈ ਕੇ ਆਉਣੀ ਪਊਗੀ, ਇਕੱਲੀ ਸੈਂਪਰ ਮਾਰ ਦਿਓ ਜੇ ਸਸਤੀ ਮਾਰਨੀ ਆ। ਜੇ ਸੁੰਡੀ ਪਈ ਨਹੀਂ ਤਾਂ ਇੱਕ ਮਹੀਨੇ ਵਾਲੀ ਮਾਰ ਦਿਓ ਤੁਸੀਂ, ਜਿਹੜੀ ਇੱਕ ਮਹੀਨਾ ਕੰਮ ਕਰਦੇ ਹੋ, 1000 ਰੁਪਏ ਕਿੱਲਾ ਪਊਗੀ ਬਸ। ਇਹ 100 ਕੁ ਰੁਪਏ ਕਿੱਲਾ ਪੈਂਦੀ ਹੈ ਕਲੋਰੋ ਸੈਂਪਰ। ਪਰ ਅਸੀਂ ਨੇ ਹੋਰ ਕੀਤੀ ਇੱਕ, ਉਹ ਸੁੰਡੀ ਵਾਲੀਆਂ ਬਹੁਤ ਜ਼ਿਆਦਾ ਚੌਂਦੀਆਂ ਨੇ। ਲਓ ਜੀ, ਇੱਕ ਤਾਂ ਸਪਰੇਅ ਕੀਤੀ ਆਪਾਂ ਨੇ ਰੀਜੈਂਟ, ਇਹਦੇ ਨਾਲ ਜੂੰ ਨਹੀਂ ਪੈਂਦੀ, ਲੈ ਸੁੰਡੀ ਨੂੰ ਮਾਰਦੀ ਲੈ, ਮਹੀਨੇ ਦਾ ਰਿਜ਼ਲਟ ਹੈ ਇਹਦਾ। ਨਾਲ ਆਪਾਂ ਨੇ ਪਾਈ ਆ ਆਹ ਤਾਜ, ਆਹ ਦੇਖ ਸਕਦੇ ਹੋ, ਇਹ 100 ਗ੍ਰਾਮ ਕਿੱਲੇ ਤੋਂ, ਇਹ ਜੀਰੀ ਦੇ 160 ਗ੍ਰਾਮ ਪੈਂਦੀ ਆ ਤੇ ਆਪਾਂ ਨੇ 100 ਕੁ ਗ੍ਰਾਮ ਪਾਈ ਹੈ ਕਿੱਲੇ ਦੀ। ਤੁਸੀਂ ਆਪਦੇ ਹਿਸਾਬ ਨਾਲ ਪਾਇਓ। ਇੱਕ ਆਹ ਪਾਈ ਆ, ਦੋ ਇਕੱਠੀਆਂ ਰਲਾ ਕੇ ਮਾਰਤੀਆਂ। ਇਹ ਜੂੰ ਵਾਸਤੇ ਆ, ਇੱਕ ਮਹੀਨਾ ਪੈਣ ਨਹੀਂ ਦਿੰਦੀ। ਦੋ ਸਪਰੇਆਂ ਕੀਤੀਆਂ ਨੇ ਆਪਾਂ ਨੇ। ਜੇ ਆਹ ਮਾਰਨੀ ਆ ਸੈਂਪਰ ਇਹ ਤੇ ਇਹਦਾ ਵੀ ਰਿਜ਼ਲਟ ਬਹੁਤ ਵਧੀਆ, ਟਾਈਮ ਤੇ ਹੀ ਮਾਰਦੇ ਨੇ ਸੁੰਡੀ। ਲੈ ਜਮੀ ਸਸਤੀ ਪੈਂਦੀ, 100 ਕੁ ਰੁਪਏ ਕਿੱਲੇ ਦੀ ਪੈਂਦੀ ਆ ਇਹ। ਬਾਕੀ ਤੁਸੀਂ ਸਪਰੇਅ ਹੁੰਦੇ ਦੇਖ ਸਕਦੇ ਹੋ, ਕਿਵੇਂ ਕਰ ਰਿਹਾ ਕਿਵੇਂ ਨਾ। ਗਾਂਹ ਕੱਢ ਦਾ ਕਿ ਐ ਮਾਰੇਗਾ ਪਹਿਲਾਂ? 3 ਕਿੱਲੇ ਇੱਕ ਢੋਲਾ ਮਾਰਿਆ 500 ਲੀਟਰ ਦਾ, ਇੰਨਾ ਪਿਆ ਨੇ। ਸੁੰਡੀ ਕਿਉਂਕਿ ਰਮਾਉਣ ਤੋਂ ਪਹਿਲੀ ਮਾਰਨੀ ਪੈ ਗਈ, ਹਲੇ ਰਮਾਉਂਦੇ ਨਹੀਂ ਹਫਤਾ, ਜਿਹੜਾ ਮੀਂਹ ਪੈ ਗਿਆ ਉਹਨੇ ਸੁੰਡੀ ਬਹੁਤ ਜ਼ਿਆਦਾ ਪਾਤੀ, ਇਸ ਕਾਰਨ ਸਪਰੇਅ ਮਾਰਨੀ ਪੈ ਗਈ। ਸਵੇਰੇ ਸਵੇਰੇ ਟਾਈਮ ਨਹੀਂ ਮਿਲਿਆ, ਦੁਪਹਿਰੇ ਜਦੋਂ ਦੇਖ ਲਈ ਨਾਲ ਦੀ ਸੁੰਡੀ, ਨਾਲ ਦੀ ਦਵਾਈ ਚੱਕ ਲਈ, ਕਹਿੰਦਾ ਨਾਲ ਦੀ ਲਾਗੇ ਮਾਰਨ, ਜਿਹੜੀ ਖੇਤ ਪਈ ਤੀ ਜੀਰੀ ਵਾਲੀ, ਉਹੀ ਲਾਗੇ ਮਾਰਨ। ਇਹ ਦੋਏ ਸਪਰੇਆਂ ਸਾਡੀਆਂ ਪੁਰਾਣੀਆਂ ਫਾਲਤੂ ਪਈਆਂ ਸੀ, ਉਹੀ ਚੱਕ ਕੇ ਮਾਰਤੀਆਂ। ਜਿਹਦੀ ਮੂੰਗੀ ਬੀਜੀ ਆ ਉਹ ਖਿਆਲ ਕਰਨ, ਜਿਹਦੇ ਲਈ ਛੋਟੀ ਛੋਟੀ ਵੀ ਉੱਤੇ ਵੀ ਕਣੀਆਂ ਪੈ ਕੇ ਨਿਕਲਦੀ ਹੈ ਤੇ ਉਹਨੂੰ ਵੀ ਸੁੰਡੀ ਪਊਗੀ, ਆਪਦਾ ਉਹਨੂੰ ਵੀ ਖਿਆਲ ਕਰ ਲਓ। ਆ ਕਿਤੇ ਆਖੋ ਵੀ ਹਲੇ 10 ਦਿਨ ਸੁੰਡੀ ਨਹੀਂ ਪੈਂਦੀ, ਸੁੰਡੀ ਉਹਨੂੰ ਵੀ ਪਊਗੀ। ਮੂੰਗੀ ਬੀਜੀ ਬਹੁਤਾ ਰਕਬਾ, ਐਤਕੀ ਧਿਆਨ ਦਿਓ, ਸੁੰਡੀ ਦਾ ਹਮਲਾ ਹੋ ਚੁੱਕਿਆ। ਜਿੱਥੇ ਜਿੱਥੇ ਮੀਂਹ ਪਿਆ ਉੱਥੇ ਤਾਂ ਪੱਕੀ ਸੁੰਡੀ ਪਈ ਹੋਊਗੀ। ਜਿੱਥੇ ਭਈ ਕਣੀਆਂ ਨਹੀਂ ਪਈਆਂ, ਮਾੜਾ ਮੋਟਾ ਮੀਂਹ ਵੀ ਨਹੀਂ ਪਿਆ, ਉੱਥੇ ਦੇਖੋ। ਨਹੀਂ ਠੰਡ ਜਿਹੀ ਜਿੱਥੇ ਕਣੀਆਂ ਪੈ ਜਾਣ, ਨਾਲ ਦੀ ਸੁੰਡੀ ਦਾ ਸਟਾਰਟ ਹੋ ਜਾਂਦਾ। ਸਪਰੇਅ ਲੱਗ ਗਏ ਕਰਨ ਸੁੰਡੀ ਵਾਲੀ। ਟਰੈਕਟਰ ਵਿੱਚ ਹੀ ਵਾੜਤਾ, ਕਿਉਂਕਿ ਹਲੇ ਕਣੀਆਂ ਜਿਹੀਆਂ ਪਈਆਂ ਸੀ, ਸੁੰਡੀ ਬਾਹਲੀ ਜ਼ਿਆਦਾ ਪੈ ਗਈ। ਆਏਂ ਨੂੰ ਜਾਏਗਾ, ਕਿੱਧਰ ਜਾਏਗਾ? ਆ ਕਿੱਲੇ ਦਾ ਹੋ ਗਈ।